ਹੀਰ ਵੇਚ ਕੇ।
ਸਾਈਡ ਹੋ ਜਾ ਫਿਰ ਤੂੰ, ਵਿੱਚ ਵਿੱਚ ਨਹੀਂ ਆਉਣਾ। ਇਹਦੀ ਮੈਂ ਟੋਪੀ ਲੁਕੋਤੀ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ?
ਤੁਹਾਡੇ ਸਾਰਿਆਂ ਨੂੰ।
ਹਟ ਜਾ ਪਰ ਇਹਦਾ ਗੁੱਸਾ ਨਾ ਕਰਿਓ ਤੁਸੀਂ, ਇਹਦਾ ਸੁਭਾਅ ਇਦਾਂ ਦਾ ਹੀ ਆ, ਵਧੀਆ ਰਲਾਉਟਾ ਬੰਦਾ ਇਹ, ਐਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ, ਪਿਆਰ ਬਹੁਤ ਕਰਦਾ ਤੁਹਾਨੂੰ ਸਾਰਿਆਂ ਨੂੰ। ਤੇ ਮੈਨੂੰ ਵੀਡੀਓ 'ਚ ਹੈਲੋ ਹਾਈ ਕਰ ਲੈਣ ਦਿਓ।
ਟੋਪੀ ਲਗੋ।
ਅੱਜ ਮੇਰੀ ਹਾਲਤ ਤੁਸੀਂ ਕੁਛ ਖਾਸ ਤਾਂ ਹੀ ਹੋਈ।
ਅੱਜ ਸਾਡੀ ਬੁੜੀ ਬਿਮਾਰ ਹੋ ਗਈ।
ਬੁੜੀ ਬਿਮਾਰ ਆ ਅੱਜ, ਪਰਮ ਦੀ ਬੁੜੀ ਬਿਮਾਰ ਆ।
ਪੱਗ ਸਹੀ ਗੱਲ ਆ।
ਤੇ ਜਹਾਰ ਨੂੰ 7:45 ਦਾ ਟਾਈਮ ਹੋ ਗਿਆ, ਜਹਾਰ ਨੂੰ ਤਿਆਰ ਕਰਨ ਲੱਗਿਆ ਹੋਇਆ। ਅੱਜ ਇਹਦੀ ਵਾਰੀ ਆਈ ਹੈ ਤਿਆਰ ਕਰਨ ਦੀ।
ਐ ਆਪ ਫੜ ਕੇ ਘੁਮਾ।
ਮੈਂ ਹੋ ਗਈ ਬਿਮਾਰ, ਮੈਨੂੰ ਪਤਾ ਨਹੀਂ, ਮਤਲਬ ਕੱਲ ਤੁਸੀਂ ਜਿਹੜਾ ਵਲੌਗ ਦੇਖ ਲਿਆ, ਉਹਦੇ ਵਿੱਚ ਦੇਖਿਆ ਨਾ ਮੈਂ ਕੋਟੀ ਸਵਾਟਰ ਨਹੀਂ ਸੀ ਪਾਇਆ ਹੋਇਆ ਵੀ ਮੈਨੂੰ ਹਨਾ।
ਇਹ ਮੇਰੀ ਛੋਟੀ ਮੰਮੀ ਆ।
ਅੱਜ ਤਾਂ ਮੈਂ ਬਿਸਤਰੇ ਚੋਂ ਵੀ ਨਹੀਂ ਨਿਕਲੀ ਹਾਲੇ, ਜ਼ਿਆਦਾ ਹੀ ਖਾਸ ਤਾਂ ਹੋਈ ਪਈ ਆ ਹਾਲਤ ਜਿਹੜੀ ਆ, ਜ਼ਿਆਦਾ ਹੀ ਹੋ ਗਈ।
ਇੱਕ ਨੰਬਰ ਦੇ ਸਾਲੇ ਫਰੋੜੀਏ ਕੁੜੇ।
ਮੈਂ ਨਾ ਆਹ ਚੀਜ਼ ਇੱਥੋਂ ਬਹੁਤ ਜ਼ਿਆਦਾ ਪੇਨ ਕਰਦੀ ਆ ਹਨਾ, ਛਾਤੀ ਪੇਨ ਕਰਦੀ ਆ ਬਾਹਲੀ ਜ਼ਿਆਦਾ, ਛਾਤੀ ਠੰਡ ਦੇ ਨਾਲ ਜੁੜ ਗਈ ਮੇਰੇ ਤੋਂ।
ਛਾਤੀ ਜੁੜ ਗਈ।
ਮਤਲਬ ਹੁਣ ਵੀ ਮੈਂ ਥੋੜਾ ਜਿਹਾ ਉੱਠੀ ਆ ਨਾ, ਹੁਣ ਰੋਟੀ ਬਣਾਉਣੀ ਆ, ਮਜਬੂਰੀ ਆ, ਕਿਉਂਕਿ ਦੁੱਧ ਚਾਹ ਤਾਂ ਇਹਨਾਂ ਨੇ ਬਣਾ ਲਿਆ ਜਿਵੇਂ ਕਿਵੇਂ ਕਰਕੇ।
ਗੋਲੀ ਭੀਮ ਦੀ ਅੰਦਰ ਤੇ ਸਾਡੀ ਮੰਮੀ ਰਸੋਈ ਚ। ਗੋਲੀ ਭੀਮ ਦੀ ਅੰਦਰ ਤੇ ਸਾਡੀ ਮੰਮੀ ਜਲੰਧਰ।
ਹਟ ਜਾ, ਗੱਲ ਕਰ ਲੈਣ ਦੇ ਵੀਡੀਓ 'ਚ 2 ਮਿੰਟ ਚੁੱਪ ਰਹਿ।
ਨੀ ਟੱਟੀ ਕਰ ਰਹੀ ਆ।
ਸਿਆਣਾ ਬਣ ਤੂੰ, ਸਿਆਣਾ ਬਣ, ਨਿਆਣਾ ਨਾ ਬਣ। ਤੇ ਇਹਦੇ ਡੈਡੀ ਨੂੰ ਨਹੀਂ ਪਤਾ ਲੱਗਦਾ ਵੀ ਕਿਵੇਂ ਚਾਹ ਦੁੱਧ ਬਣਾਉਣਾ, ਕਿਹੜਾ ਦੁੱਧ ਗਰਮ ਕਰਨਾ, ਕੀ ਕਰਨਾ। ਪਰਮ ਨੂੰ ਹਾਲੇ ਪਤਾ ਥੋੜਾ ਜਿਹਾ ਹਨਾ, ਇਹ ਕਰ ਲੈਂਦਾ। ਇਹਨੇ ਮੈਨੂੰ ਵੀ ਚਾਹ ਬਣਾ ਕੇ ਦੇਤੀ ਤੇ ਆਪ ਵੀ ਦੁੱਧ ਪੀ ਲਿਆ। ਜਹਾਰ ਨੂੰ, ਹਾਂ, ਜਹਾਰ ਨੂੰ ਵੀ ਦੇਤਾ, ਆਪਦੇ ਡੈਡੀ ਨੂੰ ਵੀ ਦੇਤਾ ਬਣਾ ਕੇ।
ਇਹ ਤਾਂ ਉਲਝੀ ਰਹਿੰਦੇ ਨੇ। ਯਾਰ ਨਹੀਂ ਅੱਜ ਬੰਦੇ ਨੇ ਇਹ ਤਾਂ ਕਹਿੰਦੇ ਨੇ ਗਰਮ ਆ ਪੱਗ।
ਨਹੀਂ, ਜਹਾਰ ਨੂੰ ਵੀ ਪਤਾ ਆ ਵੀ ਹਨਾ।
ਇਹਨੂੰ ਸਵਾਹ ਪਤਾ, ਇਹਨੂੰ ਨੱਲਾ ਕੁੱਕਾ ਨਹੀਂ ਪਤਾ, ਇਹਦਾ ਦੁੱਧ ਪਾਣੀ ਕਰਕੇ ਪੀਂਦਾ ਇਹ ਨਹੀਂ ਪਤਾ।
ਓਏ ਓਏ, ਮੁੰਡਾ ਕੁੱਟਤਾ ਰੋਜ਼, ਇਹਦਾ ਹੀ ਕੰਮ ਆ।
ਮੈਂ ਤੈਨੂੰ ਟੋਪੀ ਲੱਭਦੇ ਲਊ।
ਟੋਪੀ ਦੇ ਦੇ, ਮੈਂ ਟੋਪੀ ਲਕੋਤੀ, ਆਪੇ ਪੱਗ ਬੰਨੂਗਾ ਜਦੋਂ ਟੋਪੀ ਲੱਭੂਗੀ। ਚਲੋ ਮੈਂ ਜਹਾਰ ਨੂੰ ਰੋਟੀ ਪਾਣੀ ਬਣਾ ਕੇ ਦੇ ਦਾਂ, ਇਹਨੂੰ ਸਕੂਲ ਭੇਜ ਦਈਏ। ਤੇ ਮੈਂ ਸਾਗ ਦਾ ਰਾਤ ਦਾ ਤੁਸੀਂ ਦੇਖਿਆ ਹੀ ਹੋਇਆ ਹਨਾ ਵੀ ਸਾਗ ਲਿਆਂਦਾ ਹੋਇਆ।
ਸਾਗ ਲਿਆਤਾ ਪਰਨ ਕੋੜੀ ਫੀਮ ਦੀ ਉੱਤੇ ਤੇ ਸਾਡੀ ਮੰਮੀ ਟੱਟੀ ਕਰਨੀ ਤੇ ਟੱਟੀ ਕਰ ਜਾਣਾ।
ਐ ਪਤਾ ਨਹੀਂ ਨਹੀਂ ਬਣੂਗਾ, ਇਹਨਾਂ ਨੂੰ ਤਾਂ ਇੱਕੋ ਹੀ ਗੱਲ ਆ। ਕਦੇ ਦੇਖੀ ਆ ਤੁਸੀਂ ਉਹੀ ਵੀਡੀਓ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਹੀਂ ਬੋਲੀਦੀਆਂ ਹੁੰਦੀਆਂ।
ਉਹ ਤੋਂ ਸਿੱਖੀ ਆ।
ਤੇ ਬਸ ਜੀ ਨਿਆਣੇ ਆ, ਤੁਹਾਨੂੰ ਪਤਾ ਇਦਾਂ ਹੀ ਬੋਲੀ ਜਾਂਦੇ ਆ, ਜਿਹੜੀ ਚੀਜ਼ ਕਦੇ ਦੇਖੀ ਨਹੀਂ ਕਰੀ ਉਹ ਵੀ ਬੋਲੀ ਜਾਣਗੇ।
ਇੱਥੇ
ਤੇ ਮੈਂ ਥੋੜਾ ਜਿਹਾ ਹੁਣ ਚਾਹ ਚੂਹ ਜਿਹੀ ਪੀਤੀ ਆ ਤੇ ਵਿਕਸ ਮਲੀ ਆ, ਹਾਲੇ ਕੋਈ ਪੇਨ ਕਿਲਰ ਨਹੀਂ ਹੈਗੀ ਘਰੇ। ਰਾਤ ਦੀ ਮੈਂ ਹੈਗਾ ਮੈਨੂੰ ਰਾਤ ਦਾ 10 ਕੁ ਵਜੇ ਦੀ ਪ੍ਰੋਬਲਮ। ਚਾਰ ਹੱਥ ਬਹੁਤ ਠੰਡੇ ਨੇ, ਨਾਲ ਲਾਈ ਜਾ।
ਉਹ ਬਰਾਬਰ ਮੈਨੂੰ ਤਾਂ ਆਪ ਪਤਾ।
ਰਾਤ ਮੈਂ ਨਾ ਖਾ, ਪਤਾ ਮੈਨੂੰ ਕੀ ਗੱਲ ਆ, ਹੁਣ ਤੁਸੀਂ ਵੀ ਕਹਿਣਾ ਮੈਂ ਤਾਂ ਬੋਲਿਆ ਵੀ ਘੱਟ ਜਾਂਦਾ, ਇਹ ਬੁਲਾਈ ਵੀ ਮੈਨੂੰ ਬਹੁਤ ਜਾਂਦੇ ਆ ਹਨਾ। ਮੈਂ ਪੈ ਜਾਣਾ ਸੀ ਚੁੱਪ ਕਰਕੇ, ਮੈਨੂੰ ਇਹਨਾਂ ਨੇ ਠੀਕ ਕਰਕੇ ਠਾਲ ਲਿਆ ਹਨਾ। ਤੇ ਵਧੀਆ ਗੱਲ ਆ, ਉਹ ਤਾਂ ਨਿਆਣੇ ਹਨਾ ਠੀਕ ਕਰਕੇ ਮਾਂ ਬਾਪ ਨੂੰ ਠਾਲ ਲੈਂਦੇ ਆ, ਜਿਹੜੇ ਕਹਿੰਦੇ ਆ ਵੀ ਤੁਹਾਡੇ ਬਿਨਾਂ ਘਰ 'ਚ ਰੌਣਕ ਨਹੀਂ ਹਨਾ। ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਜਹਾਰ ਨੇ ਵੀ ਕਹਿਤਾ, ਕਹਿੰਦਾ ਮੰਮੀ ਵਾਲੀ ਡਿਊਟੀ ਕੋਈ ਨਹੀਂ ਕਰ ਸਕਦਾ ਗਾ।
ਤੇ ਮੈਂ ਰਾਤ ਅਲਰਜੀ ਵਾਲੀ ਗੋਲੀ ਮੈਨੂੰ ਲੱਭੀ, ਮੈਂ ਉਹ ਲੈ ਕੇ ਪੈ ਗਈ। ਤੁਹਾਨੂੰ ਪਤਾ ਵੀ ਮੈਂ ਕੋਟੀ ਜਦੋਂ ਪਾਉਂਦੀ ਹਾਂ ਨਾ, ਮੇਰੇ ਕੋਟੀ ਲੜਦੀ ਆ। ਮੈਂ ਦੇਖਦੀ ਹਾਂ ਬਾਜ਼ਾਰ ਜਾ ਕੇ ਆਉਂਦੀ ਹਾਂ ਮੈਂ ਕੋਟੀ ਜੀ। ਅੱਜ ਤਾਂ ਨਹੀਂ ਜਾਇਆ ਜਾਣਾ ਕਿਉਂਕਿ ਅੱਜ ਤਾਂ ਮੈਂ ਸਾਗ ਬਣਾਉਣਾ ਹੈ, ਇੱਕ ਜਿਹਾ ਨੂੰ ਲੋਰਾਂ ਲਿਆ ਕੇ ਦੇਣੀ ਆ ਤੇ ਮੈਂ ਆਪਦੇ ਲਈ ਕੋਟੀ ਸਵੈਟਰ ਨਵਾਂ ਲੈ ਕੇ ਆਉਣੀ ਆ।
ਪਜਾਮੇ ਹਲੋ।
ਪਿਛਲੇ ਸਾਲ ਵੀ ਮੈਂ ਧੱਕੇ ਨਾਲੇ ਪਾਉਂਦੀ ਰਹੀ ਹਨਾ, ਤੇ ਇਸ ਵਾਰ ਜਿਹੜੀ ਪਤਾ ਨਹੀਂ ਤਾਂ ਧੁੱਪ ਪੈਂਦੀ ਆ, ਉਹਦੇ ਕਾਰਨ ਇਹ ਕੱਪੜੇ ਪੈਂਦੇ ਨਹੀਂ ਹੈਗੇ, ਪਤਾ ਨਹੀਂ ਕੀ ਗੱਲ ਆ। ਮੈਂ ਬਹੁਤ ਔਖੀ ਆ। ਰਾਤ ਵੀ ਮੈਂ ਬਾਹਰ ਕੰਮ ਕਰਦੀ ਪਾਉਂਦੀ ਪਾਇਆ ਰੱਖਿਆ, ਕੋਟੀ ਪਾਈ ਰੱਖੀ, ਤੇ ਜਦੋਂ ਹੀ ਮੈਂ ਅੰਦਰ ਆਈ ਮੈਨੂੰ ਹਨਾ ਪਤਾ ਨਹੀਂ ਕੀ ਘਬਰਾਹਟ ਹੋਈ ਇੰਨੀ, ਮੇਰੇ ਖਾਰਸ਼ ਸ਼ੁਰੂ ਹੋ ਗਈ ਬਹੁਤ ਜ਼ਿਆਦਾ।
ਪਤਾ ਨਹੀਂ ਜਵਾਬ।
ਫਿਰ ਮੈਂ ਕੋਟੀ ਲਾਹ ਕੇ ਮਾਰੀ।
ਹਾਂ, ਫੇਰ ਹੋ ਗਈ ਜੀ ਬੋਲੋ।
ਹਾਂ, ਫਿਰ ਮੈਂ ਉੱਪਰ ਸ਼ਾਲ ਲੈ ਲਿਆ। ਸ਼ਾਲ ਜਿਹੜਾ ਲਿਆ ਸੀ ਉਹ ਵੀ ਹਲਕਾ ਸੀਗਾ, ਜਿਹੜਾ ਬਲੈਕ ਕਲਰ ਦਾ ਲਿਆ ਹੋਇਆ ਸੀ ਉਹ ਵੀ ਨਹੀਂ ਇੰਨਾ ਭਾਰਾ ਹੈਗਾ। ਤੇ ਚਲੋ ਹੁਣ ਮੈਂ ਪਹਿਲਾਂ ਤਾਂ ਰੋਟੀ ਬਣਾ ਦਾਂ, ਫਿਰ ਦੇਖਦੇ ਹਾਂ ਆਪਾਂ। ਪੂਰਾ ਦਿਨ ਜੁੜੇ ਰਹੋ ਵਲੌਗ ਦੇ ਨਾਲ, ਕਿੱਥੇ ਤੱਕ ਵਲੌਗ ਬਣਦਾ, ਕੀ ਕੀ ਤੁਹਾਡੇ ਨਾਲ ਸ਼ੇਅਰ ਹੁੰਦਾ ਹਨਾ, ਜੁੜੇ ਰਹੋ।
ਕੀ ਸੇ
ਹੁਣ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਲੀਜ਼ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਤੇ ਮੈਂ ਤਾਂ ਹਾਲੇ ਤੱਕ ਦੇਖ ਲਓ ਬਿਸਤਰੇ 'ਚ ਬੈਠੀ ਆ।
ਕੱਲ ਜਦੋਂ ਕਿ ਅਸੀਂ ਆਂਟੀ ਦੇਖਦੇ ਹਾਂ।
ਆਂਟੀ ਉਹ ਦੇਖਦੇ ਨੇ, ਹੋਰ ਕਿਹਨੇ ਦੇਖਣਾ ਮੈਨੂੰ? ਕੋਈ ਗੱਲ ਨਹੀਂ, ਆਂਟੀ ਵੀ ਉਹਦੇ ਹੋਣਗੇ ਜਿਹਦੇ 'ਚ ਕੁਛ ਹੋਊਗਾ। ਜੇ ਮੈਂ ਘਰੇ ਬੈਠੀ ਰਹਿੰਦੀ, ਵੀਡੀਓ ਨਾ ਬਣਾਉਂਦੀ, ਤਾਂ ਮੈਨੂੰ ਕਿਵੇਂ ਪਤਾ ਲੱਗ ਜਾਂਦਾ ਮੈਨੂੰ ਕੌਣ ਦੇਖਦਾ ਕੌਣ ਨਹੀਂ ਦੇਖਦਾ। ਹੁਣ ਮੈਨੂੰ ਸਾਫ਼-ਸਾਫ਼ ਪਤਾ ਵੀ ਜਦੋਂ ਦੂਰ ਤੱਕ ਘੰਟੀਆਂ ਖੜਕ ਜਾਂਦੀਆਂ ਨੇ ਵੀ ਉਹਨੇ ਵੀਡੀਓ ਪਾਤੀ, ਉਹਨੇ ਵੀਡੀਓ ਦੇ ਵਿੱਚ ਐਂ ਬੋਲਿਆ, ਇੱਥੋਂ ਸਾਫ਼-ਸਾਫ਼ ਪਤਾ ਲੱਗਦਾ ਉਹਨੇ ਮੇਰੀ ਵੀਡੀਓ ਦੇਖੀ ਆ। ਉਹ ਸਭ ਕਾਸੇ ਬਿਨਾਂ, ਜਿਵੇਂ ਕਹਿੰਦੇ ਅੰਨ ਗ੍ਰਹਿਣ ਕਰੇ ਬਿਨਾਂ ਰਹਿ ਸਕਦੇ ਆ, ਮੇਰੀ ਵੀਡੀਓ ਦੇਖੇ ਬਿਨਾਂ ਨਹੀਂ ਰਹਿ ਸਕਦੇ ਹਨਾ। ਲੋਕ ਤਾਂ ਕਹਿੰਦੇ ਅੰਨ 'ਚ ਪ੍ਰਾਣ ਨੇ, ਉਹਦੇ ਲਈ ਮੇਰੀ ਵੀਡੀਓ 'ਚ ਪ੍ਰਾਣ ਨੇ, ਉਹਦੇ ਸਾਰੇ ਪ੍ਰਾਣ ਮੇਰੀ ਵੀਡੀਓ 'ਚ ਅਟਕੇ ਰਹਿੰਦੇ ਆ। ਮੈਂ ਕੀ ਕਰਾਂ ਭਾਈ, ਤੁਹਾਡੀ ਮਰਜ਼ੀ, ਤੁਹਾਡਾ ਘਰ ਤੁਹਾਡਾ ਫੋਨ, ਮੇਰਾ ਘਰ ਮੇਰੀ ਮਰਜ਼ੀ। ਮੈਂ ਵੀਡੀਓ ਬਣਾ ਦਿੰਦੀ ਆ, ਉਹ ਦੇਖ ਲੈਂਦੇ ਆ, ਕੋਈ ਗੱਲ ਨਹੀਂ। ਦੇਖਣ ਵਾਲਿਆਂ ਦਾ ਰੱਬ ਭਲਾ ਕਰੇ, ਰੱਬ ਉਹਨਾਂ ਨੂੰ ਵੀ, ਕੋਈ ਗੱਲ ਨਹੀਂ। ਉਹ ਕਹਿੰਦਾ ਤਾਂ ਹੁੰਦਾ ਇੱਕ ਤੁਹਾਡਾ ਗਾਉਣ ਵਾਲਾ ਇੱਥੇ ਵੀਰਾ ਗਾਣਾ ਲਾਉਂਦਾ, ਬਦਬੂ ਜੀ ਉੱਠੀ ਐ, ਕੋਈ ਮੱਚਿਆ ਲੱਗਦਾ ਏ, ਸੜਿਆ ਲੱਗਦਾ ਏ, ਚੱਲ ਰਹਿਣ ਦੇ ਛੱਡ ਦੇ ਲਾ, ਉਹ ਵੀ ਆਪਣੇ ਹੀ ਬੱਚੇ ਆ।
ਨਹੀਂ, 8:30 ਰੱਖਦਾ।
ਕੋਈ ਮੱਚਿਆ ਲੱਗਦਾ ਏ, ਬਸ ਰਹਿਣ ਦੇ ਛੱਡ ਦੇ ਲਾ, ਉਹ ਵੀ ਆਪਣੇ ਹੀ ਬੱਚੇ ਆ।
ਹਾਂ।
ਕੋਈ ਗੱਲ ਨਹੀਂ, ਉਹ ਵੀ ਆਪਣੇ, ਸਾਰੀ ਦੁਨੀਆ ਹੁੰਦੀ ਤਾਂ ਆਪਣੀ ਹੋਈ ਆ, ਐਵੇਂ ਨਹੀਂ ਬੰਦੋ ਉਹ ਕਰੀਦਾ ਹੁੰਦਾ।
ਲੈ ਲੈ ਤੇ ਛੱਡ।
ਇਹ ਬਿਮਾਰੀ ਠਮਾਰੀ ਵੀ ਜਦੋਂ ਮੈਂ ਮੇਰਾ ਦੁੱਖ ਸੁੱਖ ਤੁਹਾਨੂੰ ਹੀ ਦੱਸਣਾ। ਜੇ ਹੁਣ ਉਹ ਜਿਹੜੇ ਆਂਟੀ ਆ ਉਹ ਰਿਸ਼ਤੇਦਾਰ ਸੀਗੇ, ਜਦੋਂ ਆਪਣੇ ਤੇ ਭੀੜੀ ਪੈਂਦੀ ਆ, ਕੁਛ ਵੀ ਹੁੰਦਾ, ਆਪਾਂ ਰਿਸ਼ਤੇਦਾਰਾਂ ਭੈਣ ਭਾਈਆਂ ਨੂੰ ਫੋਨ ਕਰਕੇ ਦੱਸਦੇ ਹੁੰਦੇ ਆ। ਜਦੋਂ ਹੁਣ ਉਹ ਮੇਰੀ ਔਕੜ ਨਹੀਂ ਸੁਣਦੇ, ਨਾ ਮੈਂ ਉਹਨਾਂ ਨੂੰ ਫੋਨ ਕਰਦੀ ਆ, ਨਾ ਉਹ ਮੈਨੂੰ ਫੋਨ ਕਰਦੇ ਆ। ਮੈਂ ਆਪਦਾ ਦਿਮਾਗ ਚਲਾ ਲਿਆ, ਵੀਡੀਓ ਲਾ ਕੇ ਉਹਨਾਂ ਨੂੰ ਦੱਸਣ ਲੱਗ ਗਈ, ਵੀਡੀਓ ਪਾ ਕੇ ਵੀ ਮੈਂ ਬਿਮਾਰ ਆ, ਮੈਂ ਠੀਕ ਆ, ਮੈਂ ਖੁਸ਼ ਆ, ਮੈਂ ਆਹ ਲਿਆਂਦਾ, ਮੈਂ ਉਹ ਲੈ ਕੇ ਆਉਣਾ, ਮੈਂ ਉਹ ਦੇ ਕੇ ਆਉਣਾ ਹਨਾ। ਮੈਂ ਵੀਡੀਓ 'ਚ ਦੱਸਣ ਲੱਗ ਗਈ, ਉਹ ਵਿਚਾਰੇ ਹੁਣ ਫਸ ਗਏ। ਇੱਕ ਤਾਂ ਉਹ YouTube ਨੂੰ ਮਾੜਾ ਕਹਿੰਦੇ ਨੇ, ਕਹਿੰਦੇ YouTube ਤੇ ਗੰਦ ਮੰਦ ਆਉਂਦਾ। ਹੁਣ ਤਾਂ ਉਹ ਵਿਚਾਰੇ ਵੀਡੀਓ ਵੀ ਨਹੀਂ ਪਾ ਸਕਦੇ, ਉਹ ਮੈਨੂੰ ਕਿਵੇਂ ਦੱਸਣਗੇ। ਚੱਲ ਕੋਈ ਗੱਲ ਨਹੀਂ, ਮੇਰੀ ਵੀਡੀਓ ਲੰਬੀ ਹੋ ਜਾਣੀ ਹੈ, ਪੂਰਾ ਦਿਨ ਜੁੜੇ ਰਹੋ ਵਲੌਗ ਦੇ ਨਾਲ, ਠੀਕ ਹੈ ਜੀ।
ਦੱਸ।
ਆਹੋ,
ਸਤਿ ਸ੍ਰੀ ਅਕਾਲ ਜੀ। ਕੀ ਗੱਲ ਹੋ ਗਈ?
ਕੁਛ ਨਹੀਂ ਹੋਇਆ।
ਹਾਂ, ਰਾਤ ਨੂੰ ਮੇਰੇ ਤਾਂ ਪਿੱਛੇ ਦਰਦ ਹੁੰਦਾ ਹੈ।
ਦੇਖੋ, ਲੋਕਾਂ ਦੀਆਂ ਜਨਾਨੀਆਂ ਤਾਂ ਗਾਲਾਂ ਪੈਂਦੀਆਂ ਨੇ ਵੀ ਉਹ ਕੰਮ ਨਹੀਂ ਕਰਦੀਆਂ।
ਇਹ ਪਾਥੀਆਂ ਪੱਥ ਪੱਥ ਦਿਖਾਉਂਦੀ ਆ।
ਮੇਰੇ ਦੁਖਾਉਂਦੀ ਥੋੜੀ ਸੀ, ਵਰਤਣੀਆਂ ਨਹੀਂ।
ਇੰਨਾ ਬਾਲਣ ਪਿਆ ਤਾਂ ਹੈਗਾ। ਹੈਂ?
ਉਹ ਉਈਓ ਜੀ ਕੀਤਾ ਬਸ, ਮਾੜਾ ਕਰਤਾ ਕੁਛ ਕਿਤੇ।
ਹੁਣ ਕਹਿੰਦੀ ਮੈਂ ਤਾਂ ਢੂਹੀ ਤੋਂ ਨਹੀਂ ਹਿੱਲ ਹੁੰਦਾ।
ਹਾਏ ਹਾਏ,
ਹੈਂ?
ਇੱਕ ਤਾਂ ਚਲੋ ਦੁੱਖ ਦਾ ਦੁੱਖ ਦਾ, ਇੱਕ ਗਾਲਾਂ ਵੱਧ ਪੈਂਦੀਆਂ ਨੇ, ਦੂਜਾ ਉੱਤੋਂ ਚ ਕੰਮ ਵੀ ਐਡਾ ਵੱਡਾ ਹੁੰਦਾ। ਹੁਣ ਸਾਗ ਜੇ ਨਹੀਂ ਧਰਦੇ ਤਾਂ
ਕੰਮ ਹੁਣ ਕਿਹੜਾ ਪਤਾ ਸੀਗਾ ਵੀ ਕੱਲ ਸਾਗ ਤੋੜਿਆ ਤਾਂ ਬਿਮਾਰ ਹੋ ਜਾਣਾ।
ਰਾਤ ਨੂੰ ਚੰਗੀ ਭਲੀ ਪਈ, ਤੜਕੇ ਨੂੰ ਕੀ ਬਣ ਗਿਆ।
ਹੈਂ?
ਚੰਗੀ ਭਲੀ ਪਈ ਰਾਤ, ਹੁਣ ਮੇਰੇ ਮੂੰਹ ਨੂੰ ਵੀ ਕੀ ਹੋਇਆ ਹੋਇਆ, ਮੈਨੂੰ ਆਪਦਾ ਮੂੰਹ ਨਹੀਂ ਦੀਂਹਦਾ,
ਮੂੰਹ ਨੂੰ ਕੀ ਹੋਣਾ?
ਭੈੜਾ ਲੱਗਦਾ।
ਕੋਰਾ ਬਹੁਤ ਪੈਂਦਾ, ਠੰਡ ਵੱਧ ਗਈ।
ਪਤਾ ਨਹੀਂ ਕੀ ਹੋਇਆ, ਸਮਝ ਨਹੀਂ ਲੱਗੀ।
ਕੋਰਾ ਪੈਣ ਨਾਲ ਠੰਡ ਲੱਗ ਗਈ ਇਹਨੂੰ। ਹੁਣ ਠੀਕ ਆ?
ਗੋਲੀ ਲੈ ਲਈ, ਠੀਕ ਆ।
ਗੋਲੀ ਅੰਦਰ ਚੂਹਾ ਜਲੰਧਰ।
ਉਹ ਤਾਂ ਨਿਆਣੇ ਸਵੇਰ ਦੇ ਕਹਿੰਦੇ ਕਹਿੰਦੇ ਗੋਲੀ ਅੰਦਰ, ਗੋਲੀ ਅੰਦਰ, ਮੰਮੀ ਜਲੰਧਰ।
ਠੀਕ ਰਹਿ।
ਨਹੀਂ, ਰਾਤ ਚੰਗੀ ਭਲੀ ਪਈ ਆ, ਪਤਾ ਨਹੀਂ ਕੀ ਹੋ ਗਿਆ।
ਕੀ ਹੋ ਗਿਆ?
ਮੈਨੂੰ ਆਪ ਨੂੰ ਨਹੀਂ ਪਤਾ, ਜੇ ਬੰਦੇ ਨੂੰ ਪਤਾ ਹੋਵੇ ਗੱਲਾਂ ਹੀ ਕਾਹਦੀਆਂ।
ਤੇਰੇ ਇੰਟਰਵਿਊ।
ਭਰਾਵਾ, ਇੰਨੀ ਮਿਹਨਤ ਕਰਕੇ ਅਸੀਂ ਕੈਮਰਾ ਸੈੱਟ ਕਰਦੇ ਹਾਂ, ਤੁਸੀਂ ਵੀਡੀਓ ਲਾਈਕ ਨਾ ਸ਼ੇਅਰ ਕਰਦੇ ਨਹੀਂ ਹੈਗੇ। ਐਵੇਂ ਤੁਹਾਡੇ ਨਾ
ਉਹ ਤੂੰ ਰੋਜ਼ ਨਾ ਉਹਨਾਂ ਨੂੰ ਕਿਹਾ ਕਰ, ਤੇਰਾ ਰੋਜ਼ ਦਾ ਹੀ ਕੰਮ ਆ। ਆਪਦੇ ਵਾਲਿਆਂ ਨੂੰ ਕਹਿ ਲਿਆ ਕਰ।
ਉਹ ਤਾਂ ਚੈਨਲ ਹੀ ਨਹੀਂ ਮੇਰਾ।
ਤੂੰ ਬਣਾ ਚੈਨਲ, ਆਪਾਂ ਇਹਦਾ ਚੈਨਲ ਬਣਾ ਦਿੰਦੇ ਆ,
ਹਾਂ ਤਾਂ
ਬਣਾ ਦਈਏ।
ਇੱਥੇ ਤਾਂ ਵਿਊ ਨਹੀਂ ਹੁੰਦੇ।
ਇਹ ਤੈਨੂੰ ਦੇਖਣ ਆਉਣਗੇ ਜ਼ਰੂਰ। ਇਹਦਾ ਮੈਂ ਅੱਜ ਚੈਨਲ ਬਣਾ ਕੇ ਫਿਰ ਉਹਦਾ ਲਿੰਕ ਦਊਂਗੀ।
ਮੈਂ ਨਹੀਂ ਬਣਾਉਂਦਾ।
ਮੈਂ ਤੈਨੂੰ ਬਿਨਾਂ ਦੱਸੇ ਬਣਾ ਦੇਣਾ, ਸਰਚ ਮਾਰਨਗੇ ਤੈਨੂੰ ਵੀ। ਜਿਹੜਾ ਬੰਦਾ ਮੈਨੂੰ ਲੱਭ ਸਕਦਾ, ਉਹ ਤੈਨੂੰ ਲੱਭਣਾ ਬਹੁਤ ਸੌਖਾ।
ਛੱਡ ਖੜਾ, ਇੱਥੇ ਕਿਉਂ ਗੱਲ ਕਰਨੀ, ਰਹਿਣ ਦੇ।
ਜਿਹੜਾ ਬੰਦਾ ਮੇਰੇ ਨਾਂ ਦੀਆਂ ਜੁਝਾਰ ਵਲੌਗਸ ਸਰਚ ਕਰ ਲਿਓ, ਜੁਝਾਰ ਵਲੌਗਸ ਇੰਸਟਾਗ੍ਰਾਮ ਤੇ ਵੀ, YouTube ਤੇ ਵੀ, ਫੇਸਬੁੱਕ ਤੇ ਵੀ।
ਮੈਨੂੰ ਲੱਭਣਾ ਤਾਂ ਸੌਖਾ,
ਹਾਂ, ਤੈਨੂੰ ਲੱਭਣਾ ਬਹੁਤ ਸੌਖਾ, ਜਾਂ ਮੈਨੂੰ ਲੱਭ ਲਿਆ।
ਪਰ ਨਹੀਂ ਇੰਨੇ ਟਾਈਮਾਂ ਦਾ ਨਹੀਂ, ਹੁਣ ਤਾਂ ਬੜਾ ਔਖਾ ਜਿਹਾ ਹੀ ਆ।
ਟਾਈਮ ਪਤਾ 2:30 ਵੱਜ ਗਏ। ਅੱਜ ਸਾਗ ਬਹੁਤ ਲੇਟ ਆ।
ਚਲੋ ਗੁੱਡ ਨਾਈਟ ਸਾਰਿਆਂ ਨੂੰ।
ਕਿੱਥੇ ਨੇ ਸਾਧੂ ਸੰਤ?
ਆ ਬੈਠਾ।
ਉਹ ਚੱਲ ਮੇਰੀ ਨਹੀਂ ਬਣਾਉਣੀ।
ਬਣੂਗੀ।
ਇਹ ਸਾਡਾ ਜਮੂਰਾ ਜੀ।
ਇਹ ਦੁਖੀ ਕੀਤਾ ਵੀ ਇੱਕ ਤਾਂ ਵੇਲਾ ਮੈਂ ਬਿਮਾਰ ਆ ਵੀ ਉੱਪਰ ਦੀ ਮੈਨੂੰ ਇਹ ਤੰਗ ਕਰਦਾ।
ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ।
ਹੁਣ ਕੈਮਰਾਮੈਨ ਦੇਖੀ ਪਰ ਦੇਖੀ ਲੈ, ਟੁੱਟੀ ਹੋਈ ਆ ਇਹ, ਮੈਂ ਤਾਂ ਬਾਹ ਹੋਈ। ਇਹ ਇੱਕ ਹੱਥ 'ਚ ਫੜ ਲਓ ਇਹਨੂੰ।
ਲਓ ਜੀ।
ਆ ਇੱਧਰੋਂ ਆ ਡੰਡਲ ਜੀ ਪਰੇ ਕਰ ਲਓ।
ਓਏ।
ਕਰਤਾ ਹੀ ਕੰਮ।
ਜਾਣ ਕੇ ਕਰਦਾ, ਚੱਲ ਚੱਕ ਆ ਸਮਾਨ।
ਤੁਸੀਂ ਮੈਨੂੰ ਘੋੜੇ ਫਿਰ ਦਾ ਵੀਜ਼ਾ।
ਹੁਣ ਅੱਗ ਜਾਲ ਲੈਂਦੇ।
ਹੈ।
ਅੱਗ ਜਾਲ ਲੈਂਦੇ।
ਨਾ, ਅਸੀਂ ਤਾਂ ਬਿਨਾਂ ਅੱਗ ਤੋਂ ਸਾਗ ਚੱਲ ਜਾਣਾ ਤਾਂ ਇਹਦਾ।
ਅਸੀਂ ਤਾਂ ਫੂਕ ਮਾਰ ਕੇ ਸਾਗ ਬਣਾ।
ਇੱਥੇ ਜੀ ਰਾਹ ਕਰੀਏ ਫਿਰ ਅੱਗ ਜਾਲਣ ਨੂੰ।
ਕੀ ਆ, ਕੀ ਆ, ਧੁੰਦੀ ਆ।
ਰਾਹ ਕਰਨ ਦਾ ਲਾ ਦੇ ਪਰ ਦੇ।
ਹਾਂ।
ਹਾਂ, ਤੂੰ ਹਟ ਜਾ ਕੇ ਉਹ ਮੇਰੇ ਤੋਂ ਦੁਖਦਾ ਹੈ। ਤੁਸੀਂ ਮੈਨੂੰ ਜਾਣ ਜਾਣ ਕੇ ਹਸਾਈ ਜਾਂਦੇ ਹੋ, ਜਾਣ ਜਾਣ ਕੇ ਬੁਲਾਈ ਜਾਂਦੇ ਹੋ, ਜਾਣ ਜਾਣ ਕੇ ਕੜਾਈ ਆ ਇਹਨਾਂ ਨੇ ਮੈਨੂੰ ਕੜਾਈ ਆ, ਮੈਂ ਗਿਣੀ ਆ। ਜੇ ਤਾਂ ਇਹ ਵਿਚਾਲੇ ਰਹਿ ਗਿਆ, ਮੈਂ ਪੈ ਗਈ, ਫਿਰ ਤਾਂ ਰਹਿ ਗਿਆ।
ਹਾਂ, ਜੇ ਬਲੌਗ ਵਿਚਾਲੇ ਰਹਿ ਗਏ ਇਹਦਾ ਮਤਲਬ।
ਬਤਾ ਕੱਲ ਇੱਕ ਦਾ ਹੋ ਗਿਆ ਮੂੰਗਫਲੀ ਦਾ ਛਿਲਕਾ ਜਿਹਾ। ਆ ਲੈ ਜਾਂਦਾ।
ਆ ਯਾਰ, ਆ ਮੂੰਗਫਲੀ ਦਾ ਛਿਲਕਾ। ਯਾਰ, ਤੂੰ ਅੱਜ ਕਿੰਨੀ ਕੁ ਮੂੰਗਫਲੀ ਖਾਣੀ?
ਲੈ ਬੜ ਮੇਰੀ ਵੀਡੀਓ ਲੰਬੀ ਬਣ ਗਈ। ਹਾਂ।
ਆ ਲਾ ਦੇ ਮੈਂ ਕਿਹਾ ਠੰਡ ਲੱਗੀ ਮੁੰਡਾ ਨਹਾਤਾ ਹੋਇਆ।
ਪਰ ਮੇਰਾ ਦਰਵਾਜ਼ਾ ਭੇੜ ਦੇ।
ਹੀਟਰ ਤੇ ਹੱਲ ਕੱਢ ਕੇ ਦੇਖ ਲੈਂਦਾ।
ਆਈਫੋਨ 16 ਹੋਣਾ ਸੀ ਹੱਥ 'ਚ, EMI ਤੇ ਲੈ ਲੈਣਾ। ਆਪਾਂ ਗਰੀਬ ਬੰਦੇ ਆ। ਕੋਈ ਬੰਦਾ ਜੇ ਮੈਨੂੰ
ਪਰਮਾ ਉਹ ਨਹੀਂ ਬੋਲੀ ਜਾਈਦਾ ਹੁੰਦਾ, ਤੂੰ ਐ ਨਹੀਂ ਕਹੀਦਾ ਹੁੰਦਾ, ਐਂ ਕਹੀਦਾ ਹੁੰਦਾ ਵਾਹਿਗੁਰੂ ਦਾ ਦਿੱਤਾ ਹੋਇਆ ਮੇਰੇ ਕੋਲ ਸਾਰਾ ਕੁਝ। ਤੇਰੇ ਕੋਲ ਮਾਂ ਬਾਪ ਹੈਗੇ ਨੇ, ਤੇਰੇ ਕੋਲ ਮੇਰੇ ਵਰਗੀ ਮੰਮੀ ਹੈ, ਤੂੰ ਕਾਹਦਾ ਗਰੀਬ ਆ?
ਬੇਕਾਰ
ਆ ਬੇਲਣਾ ਮਰੂ ਕੀ ਹੁੰਦਾ ਘੋਟਣਾ। ਮੈਂ ਨਾਲੇ ਇੰਨੀ ਬਿਮਾਰ ਸੀ, ਮੈਂ ਤਾਂ ਵੀ ਸਾਗ ਬਣਾ ਕੇ ਦਿੱਤਾ ਇਹਨਾਂ ਨੂੰ।
ਇਹ ਆਪ ਨਹੀਂ ਹਟਦੀ,
ਆਪ ਨਹੀਂ ਹਟਦੀ। ਮੈਂ ਕਿਹਾ
ਆਪ ਮਰਦੀ ਆ।
ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਪੈਸੇ ਦਵੋ, ਮੈਂ ਬਿਮਾਰ ਬਿਮਾਰ ਨੇ ਕਿਥੋਂ
ਨਹੀਂ, ਕੋਟੀ ਦਾ ਆਪ ਨਹੀਂ ਪਾਉਣੀ।
ਕੋਟੀ। ਕੱਲ ਨੂੰ ਪੱਕਾ, ਕੱਲ ਨੂੰ ਆਪਾਂ ਮਾਰਕੀਟ ਜਾਣਾ, ਡਾਕਟਰ ਦੇ ਜਾਈਏ ਜਾਂ ਨਾ ਜਾਈਏ, ਮਾਰਕੀਟ ਪੱਕਾ ਜਾਣਾ।
ਹਾਂ,
ਘੈਂਟ ਘੈਂਟ ਕੋਟੀਆਂ ਲੱਗਣੀ 4-5 ਹੁਣ।
ਘੈਂਟ ਨੂੰ ਤਾਂ ਅਸੀਂ ਲੈ ਲਈਏ। ਲੈ ਗਈ ਗਏ ਉਹ
ਇਹ ਵੀ ਮੇਰੀ ਓ ਲੈ ਕੇ ਦਿੱਤੀ ਮੈਲੀ, ਦੇਖ ਲੈ ਕਿਵੇਂ ਕੋਟ ਤੇਰੇ ਡੈਡੀ ਵਾਲਾ ਧੋ ਦੇ।
ਲੈ ਮੈਲੀ। ਸਾਡੀ ਮੰਮੀ ਇੰਨੀ ਬਿਮਾਰ ਆ ਜੀ, ਕੋਈ ਕੱਪੜੇ ਨਹੀਂ ਧੋ ਸਕਦੀ। ਜੇ ਕੋਈ ਬੰਦਾ ਸਾਡੇ ਕੱਪੜੇ ਆ ਕੇ ਧੋ ਸਕਦਾ, ਧੋ ਜਿਓ। ਉਹ ਜਿਹੜੇ ਕਮੈਂਟਾਂ 'ਚ ਗਾਲਾਂ ਜਿਹੀਆਂ ਕੱਢਦੇ ਨੇ, ਉਹ ਬਾਲੇ ਉਹ ਨੇ ਨਾ, ਕਿਉਂ ਹੁਣ ਇੱਥੇ ਬੋਲਣਾ। ਉਹ ਆ ਜਾਓ, ਸਾਡੇ ਕੱਪੜੇ ਧੋ ਜਾਓ।
ਹੁਣ ਕੈਮਰੇ ਦੇ ਮੂਹਰੇ ਹੋ, ਉਹ ਕੱਪੜੇ ਧੋ ਜੋ, ਇਹ ਸਾਈਡ ਤੇ ਬੈਠੇ ਇੱਧਰ, ਮੈਂ ਦੂਰ ਆ ਹੁਣ।
ਸਾਈਡ ਤੇ ਬੈਠਾ ਕਿਉਂਕਿ ਮੈਂ ਆਪਦੇ
ਕੈਮਰਾ ਪਤਾ ਨਹੀਂ ਕਾਤੇ ਅੱਜ ਇਹ ਵਿੰਗਾ ਵਿੰਗਾ।
ਮੰਮੀ ਦੀ ਅੱਖਾਂ ਵੀ ਸੁੱਜੀਆਂ ਹੋਈਆਂ ਲੱਗਦੀਆਂ ਨੇ ਕੈਮਰੇ 'ਚ।
ਹਾਂ, ਮੇਰੇ ਮੂੰਹ ਨੂੰ ਉਹ ਸੋਜਾ ਹੋਇਆ,
ਦੇਖ ਲਓ ਇੰਨਾ
ਕੋਈ ਭੈੜੀ ਉਹ ਬਿਮਾਰੀ ਹੈ ਜਿਹੜਾ ਸੋਜ ਆ ਜਾਂਦੀ ਹੈ। ਸਾਗ ਚ ਸਮੈਲ ਤਾਂ ਘੈਂਟ ਆਉਂਦੀ ਹੈ।
ਹੈਗੀ ਆ ਨਹੀਂ ਲੈ,
ਵਾਹਿਗੁਰੂ ਦਾ ਨਾਮ ਲੈ ਕੇ ਆਲਣ ਪਾ ਲਈਏ। ਅੱਜ ਸਾਗ ਵੱਧਾ ਆਪਣਾ,
ਕਿਉਂਕਿ ਅੱਜ ਆਪਣੇ ਕਿਸੇ ਨੇ ਆਉਣਾ।
ਕਿਸੇ ਦੇ ਆਉਣ ਦੀ ਉਹਦੇ ਵਿੱਚ ਖੁਸ਼ੀ ਵਿੱਚ ਸਾਰਾ ਕੁਝ ਕਰਿਆ ਦੇ ਲਾ।
ਹਾਂ, ਉਹ ਤੁਹਾਡੇ ਲਈ ਸਰਪ੍ਰਾਈਜ਼ ਨਹੀਂ ਹੈਗਾ।
ਇੱਕ ਆ ਲੋਕ ਕੀ ਸੜਪੜਾਈ ਜੇ ਸੜਪੜਾਈ ਕਹੀ ਜਾਂਦੇ ਹੁੰਦੇ ਨੇ, ਮੈਨੂੰ ਤਾਂ ਇਹ ਵਰਡ ਨਾ ਤਾਂ ਬੋਲਣੇ ਆਉਂਦੇ ਨੇ।
Surprise, surprise, prize, prize,
ਚਾਹੇ ਕਹਿਣ sir ਕੀ ਹੁੰਦਾ ਸਰ ਸਪੜਾਈ ਕੀ ਕਹੀ ਨਹੀਂ sir. ਚੱਲ ਛੱਡ ਓਏ, ਜੇ ਪੰਜਾਬੀ ਚ ਕੀ ਕਹਾਂਗੇ ਸਰਪ੍ਰਾਈਜ਼?
surprise.
ਹੁਣ ਤਾਂ ਕਿਹਾ
ਅੱਜ ਤੁਹਾਡੇ ਲਈ ਨਵਾਂ ਗਿਫਟ।
ਪੰਜਾਬੀ ਇਹਦੀ ਆਹੋ
ਮੰਮੀ ਨਾਲ ਪ੍ਰੈਂਕ ਹੋ ਗਿਆ।
ਸੱਚੀ ਹੋ ਗਿਆ। ਉਹ ਸੱਚੀ ਮੈਨੂੰ ਲੱਗਿਆ ਵੀ ਚੱਲ ਗਏ ਤੇਰੇ ਡੈਡੀ ਵੀ ਸ਼ਾਇਦ ਉਹਨੂੰ ਸੁਣ ਗਿਆ, ਉਹ ਤਾਂ ਆਰਾਮ ਨਾਲ ਆਪਦਾ ਕੰਮ ਕਰਕੇ ਕੁੰਡੇ ਜਿੰਦੇ ਵੀ ਲਾਤੇ।
ਤੁਸੀਂ ਸਾਰੇ ਕਮੈਂਟ ਕਰਕੇ ਦੱਸੋ, ਆਪਾਂ ਵੀ ਪ੍ਰੈਂਕ ਵਾਲੀਆਂ ਵੀਡੀਓ ਲੈ ਕੇ ਆਇਆ ਕਰੀਏ, ਬੜੀਆਂ ਖਤਰਨਾਕ ਖਤਰਨਾਕ।
ਸਾਰਿਆਂ ਨਾਲੋਂ ਵੱਧ ਫਰੈਂਕ ਤਾਂ ਤੇਰੇ ਡੈਡੀ ਨਾਲ ਹੀ ਹੋਣਗੇ।
ਮੇਰੇ ਨਾਲ ਹੋਣਗੇ, ਮੈਂ ਕਰੂੰਗਾ ਤੁਹਾਡੇ ਨਾਲ।
ਤੇਰੇ ਨਾਲ ਵੀ ਹੋਣ। ਹਾਂ,
ਕਮੈਂਟ ਕਰਕੇ ਦੱਸੋ। ਹੋਰ ਵਿਊਵਰਾਂ ਨੂੰ ਉਹ ਕਹਿਣਗੇ ਇਹ ਕੀ ਹੁੰਦਾ।
ਪਤਾ।
ਐਂ ਕਮੈਂਟ ਕਰਕੇ ਦੱਸੋ ਤੁਸੀਂ ਬੁੜੇ ਬੁੜੇ ਠਹਿਰੇ ਦੇ।
ਹਾਂ ਵੀ ਕਿਸ ਕਿਸ ਏਜ ਦੇ ਤੁਸੀਂ, ਕਿੰਨੀ ਉਮਰ ਦੇ ਹੋ, ਤੁਸੀਂ ਸਾਨੂੰ ਦੇਖਦੇ ਹੋ।
ਉਹ ਮੈਨੂੰ ਪਤਾ, ਉਹ ਭਈਆ ਰਾਣੀ ਦੇਖਦੀ ਹੈ, ਕਹੀ ਦਿੱਤਾ।
ਇੱਕ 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 ਭਈਆ ਰਾਣੀ ਦੇ ਦੀ। ਬਹੁਤੇ ਮੇਰੇ ਤੋਂ ਵੱਡੇ ਨੇ, ਬਹੁਤੇ ਮੇਰੇ ਹਾਣ ਦੇ ਆ, ਅੱਧੇ ਮੈਨੂੰ ਜਾਣਦੇ ਆ, ਅੱਧੇ ਮੇਰੇ ਤੋਂ ਅਣਜਾਣ ਨੇ, ਅੱਧੇ ਮੈਨੂੰ ਪੂਰੀ ਚੰਗੀ ਤਰ੍ਹਾਂ ਜਾਣਦੇ ਨੇ।
ਇੱਕ ਦਾ ਕਮੈਂਟ ਆਇਆ, ਕਹਿੰਦਾ ਆਹ ਮੁੰਡੇ ਨੂੰ ਬਾਹਰ ਕੱਢੋ, ਕਹਿੰਦਾ ਇਹ ਬਲੌਗ 'ਚ ਨਹੀਂ ਆਉਣਾ ਚਾਹੀਦਾ।
ਕਿਉਂ ਨਹੀਂ ਆਉਣਾ ਚਾਹੀਦਾ ਸਾਡਾ ਮੁੰਡਾ? ਤੇ ਕੱਲ ਮੈਂ ਇੱਕ ਬੰਦੇ ਨਾਲ ਗੱਲ ਕਰੀ, ਉਹ ਕਹਿੰਦਾ ਕੱਬਾ ਸੁਭਾਅ। ਮੈਂ ਕਿਹਾ ਕੱਬਾ ਨਹੀਂ, ਬਾਹਲਾ ਕੱਬਾ। ਕੱਬਾ ਸੁਭਾਅ ਮੈਨੂੰ
ਠੀਕ ਆ, ਮੇਰਾ ਮੈਂ ਤਾਂ ਬਹੁਤ ਆਊਗਾ।
ਕਹਿੰਦਾ ਕੱਬਾ ਸੁਭਾਅ। ਮੈਂ ਕਿਹਾ ਕੱਬਾ ਨਹੀਂ, ਮੇਰਾ ਤਾਂ ਬਾਹਲਾ ਕੱਬਾ।
ਅਸੀਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਭੋਲੇ ਭਾਲੇ ਬੰਦੇ।